ਲੱਗੀ ਆ ਮੀਰਾ ਵਾਲੇ ਕਬੂਤਰ, ਮੀਰਾ ਵਾਲੇ ਸੀ ਕਬੂਤਰ ਕਹਿੰਦੇ ਆ। ਉਹ ਕੀ ਸੀ ਮੀਰਾਬ? ਤੇ ਹਜੂਰ ਸਿੰਘ ਸਿੱਧੂ ਉਸ ਬੰਦੇ ਦਾ ਨਾਮ ਸੀਗਾ, ਮੀਰਾਬ ਉਹਦਾ ਉਹਦਾ ਸੀਗਾ। ਸੋ ਉਸ ਦੇ ਘਰ ਦੇ ਕਬੂਤਰਾਂ ਦੇ ਨਾਮ ਨਾਲ ਅੱਜ ਨਾਮ ਹੋਇਆ ਮੀਰਾਬ ਵਾਲੇ ਕਬੂਤਰ।
ਹਾਂ, ਸਾਰੇ ਜਿਵੇਂ ਕਿਸੇ ਨੂੰ ਚੌਕੀਦਾਰ ਨੂੰ ਚੌਕੀਦਾਰ ਕਹਿਣ ਲੱਗ ਜਾਂਦਾ, ਤਹਿਸੀਲਦਾਰ ਨੂੰ ਤਹਿਸੀਲਦਾਰ ਕਹਿਣ ਲੱਗ ਉਹ ਇੱਕ ਅਹੁਦਾ ਸੀ, ਉਹ ਕਬੂਤਰ ਲਿਖਦੇ ਸੀ ਬਾਜੀ ਤੇ।
ਉਹ ਜਦੋਂ ਜੀ ਪੰਜ ਦਾ- ਪੰਜ- ਹਾਂਜੀ।
ਹਾਂ।
ਮੈਂ ਮੇਰੇ ਕੋਲ ਪਚੱਤਰ ਸਾਲ ਦੀਆਂ ਲਿਸਟਾਂ ਪਈਆਂ, ਮੈਂ ਤੁਹਾਨੂੰ ਫੋਟੋ ਭੇਜੂੰਗਾ।
ਅੱਛਾ।
ਤਾਂ ਉਹਦੇ 'ਚ ਮਤਲਬ ਕਿ ਐਂ ਲਿਖਿਆ ਹਜੂਰਾ ਸਿੰਘ ਮਾਹੂਆਣਾ।
ਓਕੇ।
ਪਚੱਤਰ ਸਾਲ ਦੀ ਲਿਸਟ।
ਮਾਹੂਆਣਾ ਪਿੰਡ ਸੀ ਉਹਨਾਂ ਦਾ।
ਪਿੰਡ ਮਾਹੂਆਣਾ।
ਮਾਹੂਆਣਾ।
ਮਾਹੂਆਣਾ, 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 ਮਾਹੂਆਣਾ।
ਮਾਹੂਆਣਾ ਪੂਰੀ ਵਾਲਾ।
ਮਾਹੂਆਣਾ ਪੂਰੀ ਵਾਲਾ।
ਪੂਰੀ ਵਾਲਾ ਪਿੰਡ।
ਓਕੇ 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 ਠੀਕ ਹੈ।
ਹਾਂ, ਉਹ ਅ, ਹਰਗੋਬਿੰਦ ਸਿੰਘ ਮਾਹੂਆਣਾ ਤੇ ਮੀਰਾ ਮਾਹੂਆਣਾ, ਇਹਨਾਂ ਦਾ ਇਹ ਪਿੰਡ ਸੀ।
ਫਿਰ- ਮੀਰਾ। ਓਕੇ, ਸੋ ਉਹ ਉਹ ਜਿਹੜੇ ਕਬੂਤਰ ਸੀਗੇ ਜੀ, ਉਹ ਉਹ ਕੌਣ ਸੀਗੇ, ਕਿ- ਕਿਹੜੇ ਕਬੂਤਰ ਸੀ ਉਹ?
ਪਹਿਲਾਂ ਜਿਹੜੇ ਇਹਨਾਂ ਕੋਲੇ ਕਬੂਤਰ ਸੀ, ਜਦੋਂ ਮੀਰ ਰਾਮ ਨੇ ਰੱਖਿਆ ਉਦੋਂ ਇਹ ਕਬੂਤਰ ਮੀਰ ਰਾਮ ਲਿਆਇਆ ਸੀ।
ਜੀ,
ਮਿੱਡਣਾ ਬਹੁਤ ਆਉਣੀ ਜਾਣੀ ਸੀ ਇਹਨਾਂ ਦੀ।
ਠੀਕ ਹੈ।
ਮਿੱਡਣਾ ਪੂਰੀ ਲਿਹਾਜ਼ ਸੀ ਮੀਰ ਰਾਮ ਦੀ, ਸਰਪੰਚ ਦੀ, ਇਹ ਇਕੱਠੇ ਰਹਿੰਦੇ ਸੀ।
ਹਾਂ। ਠੀਕ ਹੈ।